ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਆਲੂ ਸਨੈਕਸ। ਦੋ ਵੱਡੇ ਸਾਈਜ਼ ਦੇ ਆਲੂ ਲਏ। ਸਭ ਤੋਂ ਪਹਿਲਾਂ ਛਿਲਕਾ ਉਤਾਰਾਂਗੇ, ਫਿਰ ਬਰੀਕ ਪੀਸ ਚ ਕੱਟਾਂਗੇ। ਆਲੂਆਂ ਦਾ ਛਿਲਕਾ ਉਤਾਰ ਲਿਆ, ਇਸ ਤਰ੍ਹਾਂ ਬਰੀਕ ਪੀਸ ਚ ਕੱਟ ਲਾਂਗੇ। ਇਸ ਤਰ੍ਹਾਂ ਸਾਰੇ ਆਲੂਆਂ ਨੂੰ ਸਭ ਤੋਂ ਪਹਿਲਾਂ ਕੱਟਾਂਗੇ। ਆਲੂਆਂ ਨੂੰ ਬਰੀਕ ਸਾਈਜ਼ 'ਚ ਕੱਟ ਲਿਆ। ਹੁਣ ਸਭ ਤੋਂ ਪਹਿਲਾਂ ਇਸ ਨੂੰ ਵਾਸ਼ ਕਰਾਂਗੇ ਇੱਕ ਬਾਉਲ 'ਚ ਪਾ ਕੇ। ਸਾਰੇ ਆਲੂਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਆਲੂਆਂ ਨੂੰ ਪਾਣੀ ਵਿੱਚੋਂ ਕੱਢ ਲਿਆ। ਹੁਣ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਇੱਕ ਸਾਫ਼ ਕੱਪੜੇ ਨਾਲ ਸਾਫ਼ ਕਰਾਂਗੇ ਤਾਂ ਕਿ ਪਾਣੀ ਸੋਖ ਜੇ। ਇਸ ਤਰ੍ਹਾਂ ਸਾਰੇ ਆਲੂਆਂ ਨੂੰ ਸਾਫ਼ ਕਰ ਲਾਂਗੇ ਤਾਂ ਕਿ ਪਾਣੀ ਨਾ ਰਹੇ ਆਲੂਆਂ ਵਿੱਚ। ਸਲਾਈਸਿਸ ਨੂੰ ਟਿਸ਼ੂ ਟਿਸ਼ੂ ਪੇਪਰ ਪਾਤਾ ਤਾਂ ਕਿ ਪਾਣੀ ਚੰਗੀ ਤਰ੍ਹਾਂ ਸੋਖ ਜੇ। ਬਰੀਕ ਸਾਈਜ਼ 'ਚ ਲਾਲ ਮਿਰਚ ਕੱਟੀ ਆ। ਹੁਣ ਇਸ ਵਿੱਚ ਪਾਵਾਂਗੇ ਕਾਲਾ ਨੂਣ ਇੱਕ ਚਮਚ, ਥੋੜਾ ਜਿਹਾ ਪਾਵਾਂਗੇ ਕਾਲੀ ਮਿਰਚ। ਕਾਲੀ ਮਿਰਚ ਇਸ ਨਾਲ ਸਨੈਕਸ ਜ਼ਿਆਦਾ ਕ੍ਰਿਸਪੀ ਬਣਦੇ ਨੇ। ਹੁਣ ਇਸ ਵਿੱਚ ਦੋ ਚਮਚ ਪਾਵਾਂਗੇ ਚੌਲਾਂ ਦੇ ਆਟੇ ਦੇ। ਆਲੂਆਂ ਦੇ ਹਿਸਾਬ ਨਾਲ ਪਾ ਸਕਦੇ ਹਾਂ। ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਸ ਨਾਲ ਸਨੈਕਸ ਦਾ ਸਨੈਕਸ ਦਾ ਟੇਸਟ ਬਹੁਤ ਵਧੀਆ ਆਊਗਾ। ਆਲੂਆਂ ਚੋਂ ਪਾਣੀ ਚੰਗੀ ਤਰ੍ਹਾਂ ਸੋਖ ਲਿਆ ਟਿਸ਼ੂ ਪੇਪਰ ਨਾਲ। ਉਸ ਤੋਂ ਬਾਅਦ ਕੱਪੜੇ ਨਾਲ ਦੋ ਵਾਰ ਸਾਫ਼ ਕਰਤਾ। ਹੁਣ ਇਸ ਵਿੱਚ ਪਾਵਾਂਗੇ ਚੌਲਾਂ ਦਾ ਆਟਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੇ ਸਲਾਈਸ। ਸਾਰੇ ਸਲਾਈਸਿਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇੱਧਰ ਤੇਲ ਗਰਮ ਹੋ ਚੁੱਕਿਆ। ਸਲਾਈਸ ਪਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੇਲ ਦਾ ਚੰਗੀ ਤਰ੍ਹਾਂ ਗਰਮ ਹੋਣਾ ਜ਼ਰੂਰੀ ਆ। ਇਸ ਤਰ੍ਹਾਂ ਹੁਣ ਇੱਕ ਇੱਕ ਕਰਕੇ ਪਾਵਾਂਗੇ।
ਤੇਲ ਚੰਗੀ ਤਰ੍ਹਾਂ ਗਰਮ ਹੋਵੇਗਾ ਤਾਂ ਫਿਰ ਸਲਾਈਸ ਇੱਕ ਦੂਜੇ ਨਾਲ ਜੁੜਨਗੇ ਨਹੀਂ। ਬਹੁਤ ਜਲਦੀ ਫਰਾਈ ਹੋ ਜਾਣਗੇ। ਸਨੈਕਸ ਬਣ ਰਹੇ ਨੇ। ਦੋ ਤੋਂ ਤਿੰਨ ਮਿੰਟ ਤੱਕ ਹੋਰ ਪਕਾਵਾਂਗੇ। ਸਨੈਕਸ ਬਣ ਚੁੱਕੇ ਨੇ। ਹੁਣ ਇਸ ਨੂੰ ਤੇਲ ਵਿੱਚੋਂ ਕੱਢ ਲਾਂਗੇ। ਹੁਣ ਨੈਕਸਟ ਵਾਰ ਪਾਵਾਂਗੇ। ਬਚਦੇ ਸਾਰੇ ਸਲਾਈਸ ਪਾ ਲਾਂਗੇ ਤਾਂ ਕਿ ਇੱਕ ਵਾਰ 'ਚ ਸਾਰੇ ਫਰਾਈ ਹੋ ਜਾਣਗੇ। ਸਨੈਕਸ ਚੰਗੀ ਤਰ੍ਹਾਂ ਫਰਾਈ ਹੋ ਰਹੇ ਨੇ। ਸਨੈਕਸ ਬਣ ਕੇ ਤਿਆਰ ਨੇ। ਹੁਣ ਇਸ ਨੂੰ ਤੇਲ ਵਿੱਚੋਂ ਕੱਢ ਲਾਂਗੇ।
ਇਸ ਤਰ੍ਹਾਂ ਸਾਰੇ ਸਨੈਕਸ ਨੂੰ ਤੇਲ ਵਿੱਚੋਂ ਕੱਢ ਲਾਂਗੇ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ ਸਨੈਕਸ। ਜੇਕਰ ਰੈਸਪੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।